ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਟਾਈਮ ਹੋ ਗਿਆ 7:30 ਦਾ, ਰਾਤ ਮੀਂਹ ਬਹੁਤ ਪਿਆ। ਤੇ ਹੁਣ ਆਪਾਂ ਕੱਢਦੇ ਆ ਬੱਚੇ ਦੋ ਤਿੰਨ ਜਿੰਨੇ ਵੀ ਉੱਡਣ ਵਾਲੇ ਹੈਗੇ ਆਪਣੇ। ਤੇ ਡੌਨ ਖੇਤ ਨੂੰ ਗਿਆ ਹੋਇਆ, ਉਹਨੂੰ ਖੇਤ ਵੱਲੋਂ ਆ ਜਾਊਗਾ। ਮੀਂਹ ਬਹੁਤ ਪਿਆ ਵੀ, ਮੀਂਹ ਦਾ ਪੂਰਾ ਕੀਤਾ ਪਿਆ ਕੰਮ। ਜਾਲ ਦਾ ਬਚਾ ਆਪਣੇ ਦਾ, ਕੋਈ ਚੱਕਰ ਨਹੀਂ। ਲਓ ਵੀ ਛੱਡ ਤੇ ਦੋਵੇਂ ਬੱਚੇ। ਅੱਜ ਹੈਗੀ ਆ ਚੌਥੇ ਦਿਨ, ਵਲੌਗ ਨਹੀਂ ਬਣਿਆ ਪਹਿਲਾਂ ਵੀ। ਨਹੀਂ ਨਹੀਂ, ਚੌਥੇ ਦਿਨ ਨਹੀਂ, ਅੱਜ ਇਹ ਹੈਗੇ ਆ ਪਹਿਲੇ ਦਿਨ, ਦੂਜੇ, ਤੀਜੇ, ਹਾਂ ਚੌਥੇ ਉਡਾਰੀ ਆ ਬਈ ਅੱਜ ਇਹ। ਕਾਲੀ ਘੰਡ ਵਾਲੇ ਦੀ ਤੇ ਲਾਲ ਬੈਠ ਵਾਲੇ ਦੀ। ਬਾਕੀ ਇੱਕ ਬੱਚਾ ਜਿਹਾ ਗਵਾਚ ਗਿਆ, ਦੋ ਗਵਾਚ ਗਏ ਹਾਂ, ਤੇ ਇੱਕ ਬਾਹਰ ਫਿਰਦਾ ਲਾਲ ਟੂਸੇ ਵਾਲਾ। ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ, ਛੋਲੇ ਛਾਲੇ ਦੇ ਦਈਏ ਬੱਚਿਆਂ ਨੂੰ ਛੋਟਿਆਂ ਨੂੰ, ਨਾਲੇ ਠੱਲਾਂ ਆਈਆਂ ਹੋਈਆਂ ਆਪਣੀਆਂ, ਉਹ ਵੀ ਦਿਖਾਵਾਂਗੇ ਅੱਜ। ਆ ਬਈ ਲਾਲ ਪਿੱਠ ਵਾਲਾ ਬੱਚਾ ਆਪਣਾ ਆ ਕੇ ਬਹਿ ਗਿਆ ਟਾਂਗੀ ਤੇ, ਤੇ ਕਾਲੀ ਘੰਡ ਵਾਲਾ ਬੱਚਾ ਆਪਣਾ ਫਿਰਦਾ ਹੀ ਆ, ਉਹ ਆ ਫਿਰਦਾ ਵੀ ਆ, ਨਾਲ ਆਪਣੀ ਸਪੇਅਰ ਜੀ ਉੱਡੀ ਫਿਰਦੀ ਆ। ਚਲੋ ਜਦੋਂ ਬਹਿੰਦਾ ਕਰਦੇ ਆ ਉਦੋਂ ਸ਼ੇਅਰ ਤੁਹਾਡੇ ਨਾਲ। ਦੂਜਾ ਆਪਣਾ ਟੂਸੇ ਵਾਲਾ ਵੀ ਲੰਘ ਕੇ ਗਿਆ ਸੀ ਹੁਣ ਇੱਥੋਂ ਦੀ, ਉਹ ਵੀ ਬਾਹਰ ਹੀ ਫਿਰਦਾ। ਲੈ ਵੀ ਬੱਚੇ ਆਪਾਂ ਸਾਰੇ ਤਾੜਤੇ ਆ ਬਈ, ਜਿਹੜੇ ਜਾਲਾਂ ਜੂਲਾਂ 'ਚ, ਜਾਲ 'ਚ ਪਾਏ ਸੀਗੇ। ਕਾਲੀ ਗੰਢ ਵਾਲਾ ਵੀ ਆ ਗਿਆ ਤੇ ਬੈਠ ਵਾਲਾ ਵੀ ਬਹਿ ਗਿਆ ਸੀਗਾ, ਆ ਬੈਠਾ। ਤੇ ਹੁਣ ਆਪਾਂ ਉਧਰਲੇ ਖੁੱਟੇ ਵਾਲਿਆਂ ਨੂੰ, ਟੱਲਿਆਂ ਨੂੰ ਆਪਣੇ ਦਾਣੇ ਪਾਉਣ ਵਾਲੇ ਰਹਿੰਦੇ ਆ, ਪਾ ਕੇ ਤੇ ਫਿਰ ਆਪਾਂ ਚੱਲਦੇ ਆਂ। ਆ ਵੀ ਲਾਤੇ ਸਾਰੇ ਜਿੰਦੇ ਆ, ਸਪੇਅਰ ਦੋ ਬਾਹਰ ਆ, ਇੱਕ ਛਤਰੀ ਤੇ ਤੇ ਖੁੱਲਾ। ਤੇ ਹੁਣ ਆਪਾਂ ਜਾਂਦੇ ਆ ਘਰ ਨੂੰ, ਸਰੰਜ ਰੱਖ ਚੁੱਕੀ ਯਾਰ ਉੱਤੇ, ਕੁੱਤੀਆਂ ਖਾ ਜਾਂਦੀਆਂ ਯਾਰ ਥੱਲੇ ਨਾ। ਲੈ ਵੀ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਆਪਾਂ ਆ ਗਏ ਸੀਗੇ ਹੁਣ, ਤੇ ਬੱਚੇ ਪਾਤੇ ਆ ਜਾਲ ਦੇ ਵਿੱਚ। ਤੇ ਇੱਧਰ ਸਪੇਅਰ ਆਪਣੇ ਛਤਰੀ ਵਾਲੇ, ਉਹ ਛਤਰੀ ਤੇ ਹੀ ਆ। ਤੇ ਫੋਨ ਹੁਣ ਆਪਾਂ ਲਾਇਆ ਸਟੈਂਡ ਤੇ, ਤੇ ਆਪਾਂ ਦਿਖਾਉਣੇ ਆ ਠੱਲਾਂ ਤੁਹਾਨੂੰ।
ਠੱਲਾਂ ਮੈਂ ਥੱਲਿਓਂ ਜਾ ਕੇ ਲੈ ਕੇ ਆਉਣਾ ਤੇ ਨਾਲ ਕੋਈ ਆਪਣੇ ਬੰਦਾ ਹੈ ਨਹੀਂਗਾ, ਤਾਂ ਕਰਕੇ ਮੈਂ ਸਟੈਂਡ ਲੈ ਕੇ ਆਇਆ ਫੜ ਕੇ। ਆਪਣਾ ਨਹੀਂਗਾ, ਮੁੰਡੇ ਦਾ, ਲਵਪ੍ਰੀਤ ਦਾ। ਤੇ ਹੁਣ ਤੁਹਾਨੂੰ ਮੈਂ ਥੱਲੇ ਜਾ ਕੇ ਠੱਲਾਂ ਲਿਆ ਕੇ ਦਿਖਾਉਣਾ। ਬੱਬੂ ਦੇ ਨਾਂ ਤੇ ਆਈਆਂ ਹੈਗੀਆਂ ਆਪਣੇ ਡੌਨ ਦੇ ਨਾਂ ਤੇ, ਅਵਤਾਰ ਸਿੰਘ। ਨੰਬਰ ਜਿਹਾ ਲਕੋ ਲਿਆ, ਮੁੜ ਕੇ ਤੁਸੀਂ ਫੋਨ ਲਾ ਕੇ ਵਿਚਾਰੇ ਨੂੰ ਤੰਗ ਨਾ ਕਰਿਓ। ਇਹ ਆਈਆਂ ਬਾਈ ਅੰਬਾਲੇ ਤੋਂ ਮੰਗਾਈਆਂ ਆਪਾਂ। ਆਹ ਕਿਹੜਾ ਯਾਰ ਪਟਾਕੇ ਚਲਾਉਣ ਲੱਗ ਗਿਆ, ਪਤਾ ਹੀ ਨਹੀਂ। 50 ਹੈਗੀਆਂ ਇਹਦੇ ਵਿੱਚ ਦੀਸ਼ੇ ਦੀਆਂ। ਆਹ ਨੀਲੀਆਂ ਹੈਗੀਆਂ, ਇਹ ਹੈਗੀਆਂ ਦੀਸ਼ੇ ਦੀਆਂ। ਆਹ ਹੈਗੀਆਂ ਹਰੀਆਂ ਹੈਗੀਆਂ ਆਪਣੀਆਂ। ਪਹਿਲਾਂ ਤਾਂ ਇਹਨਾਂ ਨੂੰ ਖੋਲੀਏ। ਬਣਾਈ ਤਾਂ ਆਪਣੀ 100 ਸੀਗੀ ਤੇ ਆਈਆਂ ਆਪਣੀਆਂ ਯਾਰ ਨਾ 50 ਹੀ ਆ। ਉਹਨਾਂ ਦੀ ਅੱਧੀਆਂ ਬਾਅਦ ਚੋਂ ਭੇਜ ਦੂੰਗਾ। ਪਤਾ ਨਹੀਂ 50 ਕਿ ਜ਼ਿਆਦੇ ਆ, ਮੈਂ ਗਿਣਤੀ ਵੀ ਨਹੀਂ ਮਾਰੀ ਇਹਨਾਂ ਦੀ। ਤੇ ਬਣਾਈਆਂ ਵੀ ਆਪਾਂ ਅੰਬਾਲਿਓਂ ਆ। ਹਾਂ ਬਈ, ਸਹੀ ਲਿਖਿਆ ਰਾ, ਗੋਪੀ ਜਲਾਲਾਬਾਦ। ਡੌਨ ਦਾ ਨੰਬਰ ਲਿਖਿਆ 95170082, ਬਸ ਮਗਰਲਾ ਨਹੀਂ ਦੱਸਣਾ। ਮੁੜ ਕੇ ਤੁਸੀਂ ਵਿਚਾਰੇ ਡੌਨ ਨੂੰ ਤੰਗ ਕਰੋਗੇ ਯਾਰ, ਬੰਦਾ ਕੰਮ ਕਾਰ ਵਾਲਾ ਹੈਗਾ। ਹਰੀਆਂ ਇੱਕ ਬਣਾਈਆਂ ਆਪਾਂ ਖੱਟੀਆਂ। ਆਹ ਵੇਖੋ, ਬਾਕੀ ਮੈਂ ਕੈਮਰਾ ਇੱਥੇ ਲਿਆ ਕੇ ਦਿਖਾ ਦੂੰਗਾ। ਤੇ ਦੀਸ਼ੇ ਵਾਲੀਆਂ ਵੀ ਵੇਖ ਲਈਏ ਆਪਾਂ ਫੋਟੋ, ਕਿਵੇਂ ਵਧੀਆ ਲੱਗੀ ਦੀਸ਼ੇ ਦੀ। ਤੇ ਰੇਟ ਰੂਟ ਵੀ ਦੱਸਾਂਗੇ ਆਪਾਂ ਕੀ ਰੇਟ ਬਣੀਆਂ। ਕੋਰੀਅਰ ਕਰਕੇ ਸਾਰੀਆਂ ਉਹਨੇ ਆਪਣੇ ਤੋਂ ਕਿੰਨੇ ਪੈਸੇ ਲਏ ਆ। ਦੀਸ਼ੇ ਦੀਆਂ ਵੀ 50 ਹੀ ਆਈਆਂ ਹੋਣਗੀਆਂ। ਹਾਂ, ਦੱਸਦਾ ਇੱਕ ਮਿੰਟ ਯਾਰ, ਕੋਈ ਫਰਕ ਤਾਂ ਨਹੀਂ ਰਹਿ ਗਿਆ ਕਿਸੇ ਚੀਜ਼ 'ਚ? ਸਾਈਜ਼ ਤਾਂ ਇੱਕੋ ਹੀ ਆ।
ਬਸ ਇਕੱਲਾ ਫੋਟੋ ਦਾ ਹੀ ਫਰਕ ਰਹਿ ਗਿਆ ਬਈ। ਦੀਸ਼ੇ ਦੀ ਫੋਟੋ ਮਾੜੀ ਜਿਹੀ ਸਾਫ਼ ਜਿਹੀ ਨਹੀਂ ਆਈ ਤੇ ਗੋਪੀ ਦੀ ਫੋਟੋ ਵੀ ਸਾਫ਼ ਆ ਗਈ ਪੂਰੀ। ਲੈ ਬਈ ਵੇਖੋ, ਪਹਿਲਾਂ ਦਿਖਾਉਂਦੇ ਆ ਤੁਹਾਨੂੰ ਆਪਾਂ ਗੋਪੀ ਵਾਲੀ, ਇਹ ਆਪਣੀ ਬਣਾਈ ਆ ਬਈ। ਵੇਖੋ ਬਈ, ਤੇ ਲਾਈ ਆਪਾਂ ਫੋਟੋ ਗੋਪੀ ਦੀ ਤੇ ਉੱਤੇ ਲਿਖਾਇਆ ਸਾਰਾ ਨਾਂ ਜਲਾਲਾਬਾਦ ਗੋਪੀ। ਇਹ ਬਣਾਈਆਂ ਹਰੀਆਂ ਬਈ ਆਪਾਂ। ਦੀਸ਼ੇ ਵਾਲੀ ਫੋਟੋ ਯਾਰ ਨਾ ਸਹੀ ਨਹੀਂ ਲੱਗੀ ਉੱਤੇ। ਆਹ ਵੇਖੋ ਕੀ ਹੋ ਗਿਆ, ਬਲਰ ਵੱਜ ਗਈ, ਕੀ ਹੋਈ ਜਾਂਦਾ। ਲੈ ਵੀ ਦੀਸ਼ੇ ਵਾਲੀ ਇੱਥੇ ਸਹੀ ਦਿਖਦੀ ਆ। ਆਹ ਵੇਖੋ ਬਈ, ਆਹ ਸਰਪੰਚ ਦਾ ਨੰਬਰ ਲਿਖਾਇਆ ਬਈ, ਨਾਂ ਲਿਖਾਇਆ ਦੀਸ਼ੇ ਦਾ, ਦੀਸ਼ਾ ਜਲਾਲਾਬਾਦ, ਤੇ ਉੱਤੇ ਫੋਟੋ ਲਵਾਈ ਆ। ਆਹ ਹਰੀਆਂ ਆਪਣੀਆਂ ਤੇ ਫੋਟੋ ਕਾਪੀ ਸਹੀ ਆਈ ਥੋੜ੍ਹੀ ਨਾ, ਫੋਟੋ HD ਸੀਗੀ। ਦੀਸ਼ੇ ਦੀ ਮਾੜੀ ਫੋਟੋ ਵੀ ਉਹੋ ਜਿਹੀ ਹੋਈ ਸੀਗੀ ਖਿੱਚੀ ਹੋਈ ਕਰਕੇ ਤਾਂ। ਤੇ ਆਹ ਹੈਗੀਆਂ ਬਈ ਆਪਣੀਆਂ ਖੱਟੀਆਂ, ਇੱਕ ਹੀ ਆਈ ਹੈ ਖੱਟੀ ਦਾ ਹਜੇ। ਪਤਾ ਨਹੀਂ ਯਾਰ ਮੌਸਮ ਦੀ ਖਰਾਬੀ ਕਰਕੇ ਨਹੀਂ ਸਹੀ ਆ ਦਿਖਦਾ ਪਿਆ ਯਾਰ, ਬਲਰ ਜਿਹੀ ਵੱਜੀ ਜਾਂਦੀ ਹੈ ਯਾਰ। ਹਾਂ ਹੁਣ ਸਹੀ ਆਈ ਵੀ, ਰੰਗ ਜਿਹੇ ਬਣੀ ਜਾਂਦੇ ਯਾਰ ਫਿਰ ਵੀ ਠੱਲਾਂ ਜਿਹੀਆਂ ਪਈਆਂ ਕਰਕੇ। ਇਹ ਬਈ ਆਪਣੀਆਂ ਆ ਗਈਆਂ 101 ਠੱਲ, 50 ਦੀਸ਼ੇ ਦੀਆਂ, ਆਪਾਂ ਦੀਸ਼ੇ ਦੀਆਂ ਸਰਪੰਚ ਨੂੰ ਫੜਾ ਆਉਣੀਆਂ ਤੇ ਆਪਣੀਆਂ ਰੱਖ ਲੈਣੀਆਂ। ਤੇ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਕੀ ਰੇਟ ਬਣੀਆਂ, ਕਿੰਨੇ ਨੰਬਰ ਆ। ਤੇ ਇਹ ਬਣੀਆਂ ਆਪਾਂ ਨੂੰ 100 ਠੱਲ ਬਣੀ ਆ, ਫੋਟੋ ਲਾ ਕੇ ਨੰਬਰ ਲਿਖ ਕੇ ਸਾਰੀ ਕੋਰੀਅਰ ਕਰਕੇ 1250 ਰੁਪਈਏ ਦੀ 100 ਠੱਲ। ਤੇ ਜੇ ਆਪਾਂ ਫੋਟੋ ਨਹੀਂ ਲਵਾਉਂਦੇ ਸੀਗੇ, ਫੋਟੋ ਤੋਂ ਬਗੈਰ ਵਾਲੀ ਬਣਾਉਂਦੇ ਸੀਗੇ, ਫੇਰ ਆਪਣੀਆਂ ਬਣਦੀਆਂ ਸੀਗੀਆਂ 1050 ਰੁਪਈਏ ਦੀਆਂ। ਆਪਣੇ ਤਾਂ ਯਾਰ ਨਾ ਇੱਥੇ ਮਹਿੰਗੀਆਂ ਬਹੁਤ ਬਣਾਉਂਦੇ, ਤਾਂ ਕਰਕੇ ਅੰਬਾਲਿਓਂ ਬਣਾਈਆਂ ਆਪਣੇ ਤਾਂ ਮੇਰੇ ਹਿਸਾਬ ਨਾਲ 17-18 ਰੁਪਈਏ ਦੀ ਬਣਾਉਂਦੇ ਹੋਣੇ ਆ। ਆਪਾਂ ਨੂੰ ਪਤਾ ਰੇਟ ਦਾ 12 ਇੰਨੀ ਤਾਂ ਬਣਾਉਂਦੇ ਨਹੀਂ ਹੋਣੇ, 12.5 ਰੁਪਈਏ ਤਾਂ, 12 12.5 ਰੁਪਈਏ।
ਆਪਣੇ ਨਾਲ ਇਹ ਵਧੀਆ ਯਾਰ ਆਪਾਂ ਨੂੰ ਲੱਗੀਆਂ, ਪਰ ਤਾਂ ਬਣਾਈਆਂ। ਇੱਥੇ ਆਪਾਂ ਵੇਖੀਆਂ ਬਣਾਈਆਂ ਹੋਈਆਂ, ਪਾਈਆਂ ਹੋਈਆਂ, ਆਪਣੇ ਸੈੱਟ ਜਿਹੀਆਂ ਨਹੀਂ ਆਪਾਂ ਨੂੰ ਲੱਗੀਆਂ, ਆਪਾਂ ਤਾਂਹੀਓ ਨਹੀਂ ਬਣਾਈਆਂ। ਆਪਾਂ ਨੂੰ ਇਹ ਵਧੀਆ ਲੱਗੀਆਂ ਕਰਕੇ ਆਪਾਂ ਬਣਾ ਲਈਆਂ। 7.5 mm ਪਤਾ ਨਹੀਂ ਕਿਵੇਂ ਆਈ ਯਾਰ, ਬਾਕੀ ਤੁਸੀਂ ਆਪੇ ਸੋਚ ਲਿਓ। 7.5 ਦੀਆਂ। ਇੱਕ ਬਣੀ ਹੋਈ ਆ ਆਪਣੇ ਕੋਲੇ 8 mm ਦੀ। ਆਹ ਵਾਲੀ ਠੱਲ ਜਿਹੜੀ ਖੱਟੀ ਆ, ਇਹ ਹੈਗੀ 8 mm। ਪਤਾ ਨਹੀਂ ਉਹ ਤੋਂ ਗਲਤੀ ਨਾਲ ਬਣ ਗਈ, ਕੀ ਚੱਕਰ ਆ। ਇਹ ਵੀ ਸਾਈਜ਼ ਸਹੀ 8, ਪਰ 7.5 ਯਾਰ ਜਿਵੇਂ ਆਏਂ ਆ, ਛੋਟੇ ਬੱਚਿਆਂ ਦੇ ਪੈਂਦੀਆਂ, ਵੱਡੇ ਬੱਚਿਆਂ ਦੇ ਨਹੀਂ ਪੈਂਦੀਆਂ ਮੇਰੇ ਹਿਸਾਬ ਨਾਲ। ਜਿਵੇਂ ਜਿਹੜੇ ਵੱਡੇ ਹੋ ਗਏ, ਹੁਣ ਆਪਾਂ ਡਾਰੀ ਡੂਰੀ ਪਾਈ ਬੈਠੇ, ਉਹਨਾਂ ਦੇ ਸ਼ਾਇਦ ਹੀ ਪੈਣ। ਬਾਕੀ ਹੁਣ ਆਪਾਂ ਇੱਕ ਤੇ ਪਾ ਕੇ ਟਰਾਈ ਕਰਦੇ ਹਾਂ, ਨਹੀਂ ਆਪਾਂ ਛੋਟਿਆਂ ਦੇ ਸਾਰਿਆਂ ਦੇ ਚਾੜ੍ਹ ਦੇਣੀਆਂ। 100% ਤਾਂ ਯਾਰ ਆਉਣੀਆਂ ਚਾਹੀਦੀਆਂ। ਚੱਲ ਟਰਾਈ ਤਾਂ ਕਾਹਦੀ ਕਰਨੀ, ਆਪਾਂ ਸਵੇਰੇ ਕਰਾਂਗੇ। ਸਰਪੰਚ ਦੀਆਂ ਆਪਾਂ ਸਰਪੰਚ ਨੂੰ ਫੜਾ ਦੇਣੀਆਂ ਆ, ਸਰਪੰਚ ਦੀਆਂ ਇਹ ਉਹਨਾਂ ਨੂੰ ਫੜਾ ਦੇਣੀਆਂ, ਪੀਛੇ ਦੀਆਂ ਸਰਪੰਚ ਨੂੰ। ਸਰਪੰਚ ਆਪਣੇ ਨਾਲ ਬੋਲਦਾ ਵੀ ਨਾਲੇ ਤੁਹਾਨੂੰ ਇਹ ਵੀ ਪਤਾ ਹੀ ਆ, ਪਰ ਮਾੜਾ ਮੋਟਾ ਹੀ ਬੋਲਦਾ ਫਿਰ ਆਪਣੇ ਨਾਲ, ਓਨਾ ਨਹੀਂ ਜਿਵੇਂ ਅੱਗੇ ਵਾਲਾ ਕੰਮ ਨਹੀਂਗਾ। ਅੱਗੇ ਜਿਵੇਂ ਵਲੌਗ ਬਣਾ ਲਿਆ, ਚੱਲ ਵੀ ਸਰਪੰਚ ਆ ਜਾ, ਹੁਣ ਉਹ ਕੰਮ ਨਹੀਂ। ਆਹ ਵੇਖੋ ਵੀ ਸਟੈਂਡ ਆਪਣਾ, ਥੱਲੇ ਲਾਈ ਬਾਲਟੀ, ਉੱਤੇ ਧਰਿਆ ਸਟੈਂਡ। ਪਹਿਲਾਂ ਮੈਂ ਸਿੱਧਾ ਸਟੈਂਡ ਥੱਲੇ ਧਰ ਲਿਆ ਤੇ ਮੂੰਹ ਨਹੀਂ ਆਇਆ ਮੇਰਾ ਪੂਰਾ, ਤਾਂ ਕਰਕੇ ਫਿਰ ਆਪਾਂ ਸਟੈਂਡ ਉੱਚਾ ਕੀਤਾ ਵਿਚਾਰਾ। ਤੇ ਹੁਣ ਆਪਾਂ ਥੱਲਿਓਂ ਪਾਣੀ ਪੂਣੀ ਲਿਆਈਏ ਤੇ ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ। ਵੀ ਕਬੂਤਰ ਸਾਰੇ ਤਾੜ ਤੇ ਸਪੇਅਰ ਸਪੂਰ ਵੀ, ਤੇ ਇੱਧਰ ਵੀ ਜਾਲ ਜਿੰਦਾ ਲਾਤਾ ਪਾ ਕੇ ਪਾਣੀ, ਤੇ ਡਾਊਨ ਆਊਗਾ, ਵੇਖ ਲੂਗਾ। ਆਪਣਾ ਸਟੈਂਡ ਪਿਆ ਵੀ ਚੱਕਦੇ ਆ। ਤੇ ਆਹ ਪਈਆਂ ਆਪਣੀਆਂ ਠੱਲਾਂ, ਤੇ ਥੰਬਨੇਲ ਕੱਢ ਲਈਏ। ਨੰਬਰ ਚੱਲ ਦਿਖ ਗਿਆ ਤੇ ਦਿਖ ਹੀ ਜਾਊ, ਕੋਈ ਚੱਕਰ ਨਹੀਂ ਯਾਰ ਨੰਬਰ ਦਾ ਤਾਂ। ਭਕਾਈ ਮਾਰਦੇ ਸੀ ਆਪਾਂ, ਨੰਬਰ ਅਖੀਰ ਨੂੰ ਵੀ ਦਿਸਣਾ ਹੀ ਹੁੰਦਾ ਜਦੋਂ ਗਵਾਚਦੇ ਕਬੂਤਰ, ਤਾਂ ਭਕਾਈ ਮਾਰਦੇ ਸੀਗੇ। ਹੁਣ ਆਪਾਂ ਥੰਬਨੇਲ ਕੱਢ ਲਈਏ ਸਰਪੰਚ ਦੀਆਂ, ਜਾ ਕੇ ਫੜਾਉਣੇ ਆ ਸਰਪੰਚ ਨੂੰ। ਵੀ ਸਾਰਾ ਕੁਝ ਥੰਬਨੇਲ ਵੀ ਕੱਢ ਲਿਆ, ਹੁਣ ਜਮਾਂ ਹੋ ਗਏ ਵਿਹਲੇ। ਸਟੈਂਡ ਕਰਦੇ ਆ ਇਕੱਠਾ ਆਪਣਾ ਤੇ ਜਾ ਕੇ ਸਰਪੰਚ ਨੂੰ ਫੜਾਉਣੇ ਆ। ਸਟੈਂਡ ਰੱਖਦੇ ਆ ਥੱਲੇ, ਲੋੜ ਲਾੜ ਪੈਂਦੀ ਰਹਿੰਦੀ ਹੈ ਵੀਡੀਓ ਬਣਾਉਣ ਦੀ, ਇਕੱਲੇ ਹੁੰਨੇ ਆ ਤਾਂ ਕਰਕੇ। ਤੇ ਚਲੋ ਕਰਦੇ ਆ ਸਰਪੰਚ ਕੋਲ ਜਾ ਕੇ ਸ਼ੇਅਰ।